ਇਹ ਮੇਰੀ ਪਹਿਲੀ ਮੂਵੀ ਹੈ ਜੀ, ਸਾਂਝਾ ਘਰ ਬਿਰਧ ਆਸ਼ਰਮ, ਜੋ ਕਿ ਸਮਾਜਿਕ ਵਿਸ਼ੇ ਤੇ ਬਣਾਈ ਗਈ ਹੈ। ਬਿਰਧ ਆਸ਼ਰਮ ਜੋ ਕਿ ਇੱਕ ਸਮਾਜਿਕ ਕਲੰਕ ਹੈ, ਇਸ ਨੂੰ ਦੂਰ ਕਰਨ ਵਾਸਤੇ ਹੀ ਇਹ ਮੂਵੀ ਬਣਾਈ ਗਈ ਹੈ। ਆਪਣੇ ਬੇਟੇ ਨਾਲ ਗੱਲ ਕੀਤੀ ਜਾਂਦੀ ਹੈ, ਉਸ ਨੂੰ ਸਮਝਾਇਆ ਜਾਂਦਾ ਹੈ, ਉਸ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ।
ਕਿ ਤੁਹਾਡੇ ਅੰਦਰ ਵੀ ਇਹੋ ਜਿਹਾ ਇੱਕ ਡਰ ਸੀ ਕਿ ਕਦੇ ਇਨ ਰਿਐਲਿਟੀ ਮੇਰੇ ਨਾਲ ਵੀ ਇਹੋ ਜਿਹਾ ਕੁਝ ਹੋ ਸਕਦਾ?
ਤੁਸੀਂ ਦੇਖ ਲਓ, ਬਾਹਰ ਹੀ ਨੇ ਜਾਂ ਤਾਂ ਵਿਦੇਸ਼ਾਂ 'ਚ ਨੇ ਜਾਂ ਆਪਣੇ ਅਲੱਗ ਰਹਿ ਰਹੇ ਨੇ, ਤੇ ਇਹ ਡਰ ਵੀ ਕਦੀ ਨਾ ਕਦੀ ਮਨ 'ਚ ਆਉਂਦਾ ਹੈ।
ਕਿਤੇ ਨਾ ਕਿਤੇ ਕਈ ਵਾਰੀ ਕੀ ਹੁੰਦਾ ਕਿ ਪੇਰੈਂਟਸ ਵੀ ਗਲਤ ਹੁੰਦੇ ਨੇ ਕਿਤੇ ਕਿਤੇ।
ਮੈਂ ਤੁਹਾਡੀ ਇਸ ਗੱਲ ਤੋਂ ਸਹਿਮਤ ਹਾਂ, ਕਈ ਵਾਰ ਪੇਰੈਂਟਸ ਵੀ ਹੱਦ ਤੋਂ ਜ਼ਿਆਦਾ ਐਕਸੈਪਟ ਕਰਦੇ ਨੇ। ਅਗਰ ਉਹ ਇਹਨਾਂ ਨਾਲ ਪਿਆਰ ਵਿਖਾਉਂਦੇ ਨੇ ਤੇ ਗੁੱਸਾ ਵੀ ਇਹਨਾਂ ਨਾਲ ਹੀ ਵਿਖਾਉਣਗੇ, ਔਰ ਉਹ ਵੀ ਐਕਸਪੈਕਟ ਕਰਦੇ ਨੇ ਪੇਰੈਂਟਸ। ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਆਪਣੇ ਪਰਿਵਾਰ ਨਾਲ, ਵਿਸ਼ੇਸ਼ ਆਪਣੇ ਬੱਚਿਆਂ ਨੂੰ, ਸਕੂਲ ਗੋਇੰਗ, ਕਾਲਜ ਗੋਇੰਗ ਬੱਚਿਆਂ ਨਾਲ ਬੈਠ ਕੇ ਉਹਨਾਂ ਨੂੰ ਮੂਵੀ ਦਿਖਾਈ ਜਾਏ ਤਾਂ ਕਿ ਉਹਨਾਂ ਤੇ ਇੱਕ ਅੱਛਾ ਪ੍ਰਭਾਵ ਪੜੇ ਔਰ ਉਹਨਾਂ ਨੂੰ ਸਿੱਖਣ ਇਸ ਮੂਵੀ ਤੋਂ।
ਸਾਂਝਾ ਘਰ ਇੱਕ ਇਹੋ ਜਿਹੀ ਸ਼ਾਰਟ ਫਿਲਮ ਜਿਸ ਦੇ ਵਿੱਚ ਦਿਖਾਇਆ ਗਿਆ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਜ਼ੁਰਗਾਂ ਦੇ ਕੀ ਹਾਲਾਤ ਨੇ, ਉਹਨਾਂ ਨਾਲ ਕਿਵੇਂ ਦਾ ਵਿਵਹਾਰ ਕੀਤਾ ਜਾਂਦਾ ਹੈ। ਜੀ ਹਾਂ, ਅੱਜ ਸਾਡੇ ਨਾਲ ਮੌਜੂਦ ਨੇ ਉਸ ਸ਼ਾਰਟ ਫਿਲਮ ਦੇ ਐਕਟਰ ਅਸ਼ੋਕ ਸਰ। ਇਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਤੇ ਜਾਣਦੇ ਹਾਂ ਕਿ ਇਹਨਾਂ ਦੇ ਕੀ ਵਿਚਾਰ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਠੀਕ ਜੀ।
ਅੱਜ ਅਸੀਂ ਇਸ ਫਿਲਮ ਦੇ ਬਾਰੇ ਅੱਜ ਅਸੀਂ ਗੱਲ ਕਰ ਰਹੇ ਹਾਂ ਸਾਂਝਾ ਘਰ, ਜਿਸ ਦੇ ਵਿੱਚ ਤੁਸੀਂ ਅਦਾਕਾਰੀ ਕੀਤੀ ਹੈ। ਕਿਵੇਂ ਦਾ ਰੋਲ ਸੀਗਾ ਤੁਹਾਡਾ ਤੇ ਕਿੰਨਾ ਕੁ ਦਿਲ ਦੇ ਨਾਲ ਤੁਸੀਂ ਇਹਨੂੰ ਨਿਭਾਇਆ?
ਇਹ ਮੇਰੀ ਪਹਿਲੀ ਮੂਵੀ ਹੈ ਜੀ, ਸਾਂਝਾ ਘਰ ਬਿਰਧ ਆਸ਼ਰਮ, ਜੋ ਕਿ ਸਮਾਜਿਕ ਵਿਸ਼ੇ ਤੇ ਬਣਾਈ ਗਈ ਹੈ। ਜੋ ਅੱਜ ਦੀ ਯੁਵਾ ਪੀੜ੍ਹੀ ਹੈ, ਆਪਣੇ ਮਾਂ-ਬਾਪ ਦੀ ਕਦਰ ਨਹੀਂ ਕਰਦੇ ਔਰ ਬਾਹਰ ਵਿਦੇਸ਼ਾਂ ਚਲੇ ਜਾਂਦੇ ਨੇ, ਜਾਂ ਉਹਨਾਂ ਦਾ ਘਰ ਰਹਿ ਕੇ ਰਵੱਈਆ ਠੀਕ ਨਹੀਂ ਹੈ ਤੇ ਮਜਬੂਰਨ ਉਹਨਾਂ ਨੂੰ ਬਿਰਧ ਆਸ਼ਰਮ ਜਾਣਾ ਪੈਂਦਾ ਹੈ। ਉਸ 'ਤੇ ਬਣਾਈ ਗਈ ਹੈ ਔਰ ਇਹ ਦਿਖਾਇਆ ਗਿਆ ਹੈ ਕਿ ਬਾਅਦ 'ਚ ਬੱਚੇ ਕਿਵੇਂ ਆਪਣੀ ਗਲਤੀਆਂ ਦਾ ਸੁਧਾਰ ਕਰਕੇ ਆਪਣੇ ਮਾਂ-ਬਾਪ ਤੋਂ ਮਾਫੀ ਮੰਗ ਕੇ ਫਿਰ ਉਹਨਾਂ ਨੂੰ ਵਾਪਸ ਘਰ ਲੈ ਕੇ ਆਉਂਦੇ ਨੇ। ਲੇਕਿਨ ਬਿਰਧ ਆਸ਼ਰਮ ਜੋ ਕਿ ਇੱਕ ਸਮਾਜਿਕ ਕਲੰਕ ਹੈ, ਇਸ ਨੂੰ ਦੂਰ ਕਰਨ ਵਾਸਤੇ ਹੀ ਇਹ ਮੂਵੀ ਬਣਾਈ ਗਈ ਹੈ ਕਿ ਬੱਚੇ ਆਪਣੇ ਮਾਂ-ਬਾਪ ਨਾਲ ਰਹਿਣ, ਉਹਨਾਂ ਦਾ ਆਦਰ ਸਤਿਕਾਰ ਕਰਨ, ਸੇਵਾ ਕਰਨ ਔਰ ਉਹਨਾਂ ਨੂੰ ਹੀ ਆਪਣਾ ਸਭ ਕੁਝ ਮੰਨਣ। ਤੇ ਇਹ ਮੂਵੀ ਅੱਜ ਦੀ ਯੁਵਾ ਪੀੜ੍ਹੀ ਨੂੰ ਆਪਣੇ ਪਰਿਵਾਰ ਨਾਲ ਬੈਠ ਕੇ ਜ਼ਰੂਰ ਦੇਖਣੀ ਚਾਹੀਦੀ ਹੈ। ਪਰਿਵਾਰ ਨੂੰ ਇੱਕ ਸਮਾਜਿਕ ਸੰਦੇਸ਼ ਹੈ ਕਿ ਬਜ਼ੁਰਗਾਂ ਦੀ ਜੋ ਹੈ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਹੈ। ਇਸ ਵਿਸ਼ੇ ਤੇ ਬਣਾਈ ਗਈ ਹੈ। ਮੈਨੂੰ ਐਕਟਿੰਗ ਦਾ ਬਹੁਤ ਸ਼ੌਂਕ ਸੀ। ਮੈਨੂੰ ਇਸ ਮੂਵੀ ਦੇ ਬਾਰੇ ਪਤਾ ਲੱਗਾ ਤੇ ਇੱਕ ਰੋਲ ਜੋ ਕਰੈਕਟਰ ਰੋਲ ਸੀ ਹੈ ਮੇਰਾ, ਉਹ ਮੈਂ ਕੀਤਾ ਇਸ 'ਚ ਤੇ ਬਹੁਤ ਹੀ ਵਧੀਆ ਰੋਲ ਸੀ ਉਹ। ਉਸ 'ਚ ਕੀ ਹੈ ਕਿ ਜੋ ਬੇਟਾ ਹੈ ਆਪਣੀ ਮਦਰ ਇਨ ਲਾ ਨੂੰ ਰੱਖ ਨਹੀਂ ਸਕਦਾ, ਬਿਰਧ ਆਸ਼ਰਮ ਛੱਡ ਦਿੰਦਾ ਹੈ ਤੇ ਜੋ ਉਸਦੀ ਵਾਈਫ ਹੈ ਉਹ ਬੇਬਸ ਹੈ।
ਉਹ ਹਸਬੈਂਡ ਦੇ ਨਾਲ ਕੋਈ ਡਿਸਕਸ ਜ਼ਿਆਦਾ ਉਹ ਨਹੀਂ ਕਰ ਸਕਦੀ ਕਿ ਇਸ ਨੂੰ ਰੱਖਿਆ ਜਾਏ, ਜਦਕਿ ਮਾਂ ਉਹਦੀ ਹੈ। ਤੇ ਫਿਰ ਆਪਣੇ ਬੇਟੇ ਨਾਲ ਗੱਲ ਕੀਤੀ ਜਾਂਦੀ ਹੈ, ਉਸਨੂੰ ਸਮਝਾਇਆ ਜਾਂਦਾ ਹੈ, ਉਸਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ ਤੇ ਫਿਰ ਉਹ ਬਾਅਦ 'ਚ ਆਪਣੀ ਮਦਰ ਇਨ ਲਾ ਨੂੰ ਘਰ ਲੈ ਕੇ ਆਉਂਦਾ ਹੈ, ਆਦਰ ਸਤਿਕਾਰ ਕਰਦਾ ਹੈ। ਤੇ ਇਹ ਫਿਲਮ ਇਸੇ ਲਈ ਬਣਾਈ ਗਈ ਹੈ ਕਿ ਬੱਚੇ ਆਪਣੀ ਗਲਤੀਆਂ ਦਾ ਸੁਧਾਰ ਕਰਨ, ਗਲਤੀ ਹੋ ਵੀ ਗਈ ਹੈ ਤੇ ਸੁਧਾਰ ਕਰ ਲੈਣ, ਉਹਨਾਂ ਨਾਲ ਅਤਿਆਚਾਰ ਜਾਂ ਗਲਤ ਰਵੱਈਆ ਜਾਂ ਦੁਰਵਿਵਹਾਰ ਨਾ ਕਰਨ।
ਤੁਹਾਡਾ ਕਿਰਦਾਰ ਇਸ ਦੇ ਵਿੱਚ ਐਵੇਂ ਦਾ ਸੀ?
ਮੇਰਾ ਕਿਰਦਾਰ ਇਸ 'ਚ ਜੀ ਇੱਕ ਫਾਦਰ ਇਨ ਲਾ ਦਾ ਵੀ ਹੈ, ਇੱਕ ਫਾਦਰ ਦਾ ਵੀ ਹੈ, ਔਰ ਜੋ ਕਿ ਮੈਂ ਨਿਭਾਇਆ ਹੈ, ਜਿੰਨਾ ਰੋਲ ਦਿੱਤਾ ਗਿਆ ਓਨਾ ਮੈਂ ਕੀਤਾ ਹੈ। ਔਰ ਉਸਨੂੰ ਬੱਚੇ ਨੂੰ ਲਾਈਨ ਤੇ ਲੈ ਕੇ ਆਂਦਾ ਹੈ, ਫਿਰ ਉਹ ਮਜਬੂਰ ਹੋ ਗਿਆ ਆਪਣੀ ਗਲਤੀ ਮੰਨਣ ਨੂੰ ਔਰ ਉਸਦੀ ਮਦਰ ਨੂੰ ਘਰ ਲਿਆਉਣ ਲਈ।
ਜਦੋਂ ਤੁਸੀਂ ਇਸ ਕਿਰਦਾਰ ਨੂੰ ਨਿਭਾ ਰਹੇ ਸੀ ਤੇ ਬਿਲਕੁਲ ਅਸਲੀਅਤ ਦੇ ਵਿੱਚ ਆਪਾਂ ਚੱਲ ਜਾਂਦੇ ਹਾਂ ਜਦੋਂ ਆਪਾਂ ਐਕਟਿੰਗ ਕਰ ਰਹੇ ਹੁੰਦੇ ਹਾਂ, ਕਿ ਤੁਹਾਡੇ ਅੰਦਰ ਵੀ ਇਹੋ ਜਿਹਾ ਇੱਕ ਡਰ ਸੀ ਕਿ ਕਦੇ ਇਨ ਰਿਐਲਿਟੀ ਮੇਰੇ ਨਾਲ ਵੀ ਇਹੋ ਜਿਹਾ ਕੁਝ ਹੋ ਸਕਦਾ ਹੈ?
ਦੇਖੋ, ਜੋ ਕੁਝ ਸਮਾਜ 'ਚ ਹੋ ਰਿਹਾ ਹੈ, ਦੇਖ ਰਹੇ ਹਾਂ, ਸੁਣ ਰਹੇ ਹਾਂ, ਪੜ੍ਹ ਰਹੇ ਹਾਂ, ਤੇ ਇਹ ਕਦੀ ਨਾ ਕਦੀ ਤੇ ਦਿਮਾਗ 'ਚ ਡਰ ਆਉਂਦਾ ਹੈ, ਕਿਉਂਕਿ ਅਸੀਂ ਵੀ ਹੁਣ ਅੱਗੇ ਪ੍ਰੌੜ੍ਹ ਅਵਸਥਾ ਨੂੰ ਜਾ ਰਹੇ ਹਾਂ, ਠੀਕ ਹੈ ਜੀ। ਔਰ ਬੱਚੇ ਜੋ ਹੈ ਲਗਭਗ ਸਭ ਦੇ ਹਰ ਘਰ 'ਚ ਤੁਸੀਂ ਦੇਖ ਲਓ ਬਾਹਰ ਹੀ ਨੇ, ਜਾਂ ਤਾਂ ਵਿਦੇਸ਼ਾਂ 'ਚ ਨੇ ਜਾਂ ਆਪਣੇ ਅਲੱਗ ਰਹਿ ਰਹੇ ਨੇ, ਤੇ ਇਹ ਡਰ ਵੀ ਕਦੀ ਨਾ ਕਦੀ ਮਨ 'ਚ ਆਉਂਦਾ ਹੈ। ਲੇਕਿਨ ਉਹਦਾ ਹੱਲ ਤਾਂ ਇਹੀ ਹੈ ਕਿ ਪਰਿਵਾਰ ਨਾਲ ਰਿਹਾ ਜਾਏ, ਸੋਸ਼ਲਾਈਜੇਸ਼ਨ 'ਚ ਬੰਦਾ ਰਹੇ ਔਰ ਆਪਣੇ ਦੁੱਖ ਸੁੱਖ ਸਾਂਝੇ ਕਰੇ। ਔਰ ਇਹ ਹੁਣ ਬੱਚਿਆਂ ਦਾ ਹੀ ਇੱਕ ਦਾਇਤਵ ਬਣਦਾ ਹੈ ਕਿ ਉਹ ਆਪਣੇ ਮਾਂ-ਬਾਪ ਦੀ ਸੇਵਾ ਕਰਨ, ਉਹਨਾਂ ਦਾ ਆਦਰ ਸਨਮਾਨ ਕਰਨ।
ਆਪਾਂ ਦੇਖਦੇ ਹਾਂ ਕਿ ਕੁਝ ਬੱਚੇ ਇਹੋ ਜਿਹਾ ਕਰ ਦਿੰਦੇ ਨੇ ਕਿ ਉਹਨਾਂ ਆਪਣੇ ਪੇਰੈਂਟਸ ਨੂੰ ਜੋ ਕਿ ਬਿਰਧ ਆਸ਼ਰਮ ਛੱਡ ਆਉਂਦੇ ਨੇ, ਉਹਨਾਂ ਤੇ ਕਹਿਰ ਜਿਹੜਾ ਕਿ ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਪਰ ਕਿਤੇ ਨਾ ਕਿਤੇ ਕਈ ਵਾਰੀ ਕੀ ਹੁੰਦਾ ਕਿ ਪੇਰੈਂਟਸ ਵੀ ਗਲਤ ਹੁੰਦੇ ਨੇ ਕਿਤੇ ਕਿਤੇ, ਤੇ ਕਿ ਉਹਨਾਂ ਨੂੰ ਵੀ ਕੰਪਰੋਮਾਈਜ਼ ਕਰਨਾ ਚਾਹੀਦਾ, ਉਹਨਾਂ ਨੂੰ ਵੀ ਐਡਜਸਟ ਕਰਨਾ ਚਾਹੀਦਾ ਹੈ।
ਮੈਂ ਤੁਹਾਡੀ ਇਸ ਗੱਲ ਤੋਂ ਸਹਿਮਤ ਹਾਂ। ਕਈ ਵਾਰ ਪੇਰੈਂਟਸ ਵੀ ਹੱਦ ਤੋਂ ਜ਼ਿਆਦਾ ਐਕਸੈਪਟ ਕਰਦੇ ਨੇ, ਚਾਹੁੰਦੇ ਨੇ ਕਿ ਉਹ ਨਹੀਂ ਹੁੰਦਾ, ਕਿਉਂਕਿ ਬੱਚਿਆਂ ਦੀ ਆਪਣੀ ਵੀ ਜ਼ਿੰਮੇਵਾਰੀਆਂ ਹੁੰਦੀਆਂ ਨੇ। ਲੇਕਿਨ ਜੋ ਕੁਝ ਵੀ ਹੈ, ਹੈਨ ਤੇ ਉਹ ਪੇਰੈਂਟਸ ਹੀ, ਉਸ ਤੋਂ ਉੱਪਰ ਤਾਂ ਕੁਝ ਨਹੀਂ ਹੈ। ਅਗਰ ਉਹ ਮਨਮਾਨੀ ਕਰ ਵੀ ਲੈਂਦੇ ਨੇ, ਕੁਝ ਕਹਿ ਵੀ ਲੈਂਦੇ ਨੇ, ਤੇ ਉਹਨੂੰ ਬਰਦਾਸ਼ਤ ਕਰਕੇ, ਇਗਨੋਰ ਕਰਕੇ, ਨਜ਼ਰਅੰਦਾਜ਼ ਕਰਕੇ ਚੱਲਿਆ ਜਾਏ। ਅਗਰ ਉਹ ਇਹਨਾਂ ਨਾਲ ਪਿਆਰ ਵਿਖਾਉਂਦੇ ਨੇ ਤੇ ਗੁੱਸਾ ਵੀ ਇਹਨਾਂ ਨਾਲ ਹੀ ਵਿਖਾਣਗੇ।
ਬਿਲਕੁਲ। ਜਦੋਂ ਤੁਸੀਂ ਇਸ ਫਿਲਮ ਦੇ ਵਿੱਚ ਕਿਰਦਾਰ ਨਿਭਾ ਰਹੇ ਸੀਗੇ, ਜਾਂ ਤੁਹਾਨੂੰ ਫਿਲਮ ਦੇ ਬਾਰੇ ਪਤਾ ਲੱਗਿਆ ਕਿ ਬਿਰਧ ਆਸ਼ਰਮ ਤੇ ਜੋ ਕਿ ਬਣਾਈ ਜਾ ਰਹੀ ਹੈ, ਤੁਸੀਂ ਕਦੇ ਖੁਦ ਗਏ ਹੋ ਬਿਰਧ ਆਸ਼ਰਮ? ਕਿਵੇਂ ਦਾ ਅਹਿਸਾਸ ਹੁੰਦਾ ਉੱਥੇ?
ਜੀ ਹਾਂ, ਮੈਂ ਗਿਆ ਜੀ ਇੱਕ ਦੋ ਵਾਰੀ ਔਰ ਮੈਂ ਦੇਖਿਆ ਹੈ, ਜੋ ਕਿ ਬਹੁਤ ਹਰਟ ਕਰਦਾ ਹੈ। ਉਹਨਾਂ ਕੋਲ ਸਭ ਕੁਝ ਹੈਗਾ ਤੇ ਔਲਾਦ ਵੀ ਹੈਗੀ, ਲੇਕਿਨ ਔਲਾਦ ਕੋਲ ਨਹੀਂ ਹੈ, ਵਿਦੇਸ਼ਾਂ 'ਚ ਹੈ ਜਾਂ ਅਲੱਗ ਰਹਿ ਰਹੀ ਹੈ।
ਤੇ ਇਹ ਚੀਜ਼ ਬੜੀ ਹਰਟ ਕਰਦੀ ਹੈ।
ਜਦੋਂ ਫਿਲਮ ਦਾ ਤੁਹਾਨੂੰ ਪਤਾ ਲੱਗਿਆ ਕਿ ਫਿਲਮ ਆਈ ਹੈ ਤੇ ਤੁਹਾਨੂੰ ਰੋਲ ਆਫਰ ਹੋਇਆ ਜਾਂ ਫਿਰ ਤੁਸੀਂ ਖੁਦ ਕਰਿਆ, ਇਸ ਦੇ ਵਿੱਚ ਕਿਵੇਂ ਦਾ ਅਹਿਸਾਸ ਸੀਗਾ?
ਨਹੀਂ, ਇਸੇ ਤਰ੍ਹਾਂ ਦਾ ਹੀ ਰੋਲ ਆਫਰ ਹੋਇਆ, ਕਰੈਕਟਰ ਰੋਲ ਦੀ ਡਿਮਾਂਡ ਸੀ ਤੇ ਐਜ ਫੈਕਟਰ, ਏਜ ਫੈਕਟਰ ਵੀ ਹੈ ਤੇ ਕਰੈਕਟਰ ਰੋਲ ਹੀ ਸੂਟ ਕਰਦਾ ਸੀ। ਪੋਜ਼ਿਟਿਵ ਰੋਲ ਹੈ, ਉਹ ਸਭ ਦਾ ਹੀ ਪੋਜ਼ਿਟਿਵ ਰੋਲ ਹੈ ਇਸ 'ਚ, ਲੇਕਿਨ ਇਹ ਹੈ ਕਿ ਸਮਝ ਕੇ ਉਸਨੂੰ ਕਿੰਨੀ ਅੱਛੀ ਤਰ੍ਹਾਂ ਕਰ ਸਕਦੇ ਹੋ, ਉਹ ਡਿਪੈਂਡ ਕਰਦਾ ਹੈ।
ਸਾਂਝਾ ਘਰ ਯਾਨੀ ਬਿਰਧ ਘਰ ਤੇ ਬਿਰਧ ਆਸ਼ਰਮ ਤੇ ਕਿਵੇਂ ਦਾ ਫਿਲਮ ਹੈ, ਕਿਵੇਂ ਦੀ ਹੈ ਤੇ ਕੀ ਕੁਝ ਦਿਖਾਇਆ ਗਿਆ ਹੈ, ਕੀ ਸਮਾਜ ਨੂੰ ਇੱਕ ਸੰਦੇਸ਼ ਜਿਹੜਾ ਕਿ ਫਿਲਮ ਦੇ ਵਿੱਚ ਦਿੱਤਾ?
ਇਹ ਇਹੀ ਦਿਖਾਇਆ ਗਿਆ ਹੈ ਕਿ ਜਦੋਂ ਬੱਚਿਆਂ ਦਾ ਆਪਣੇ ਮਾਂ-ਪਿਓ ਦੇ ਪ੍ਰਤੀ ਰਵੱਈਆ ਠੀਕ ਨਹੀਂ, ਜਾਂ ਉਹਨਾਂ ਦੇ ਹੁੰਦੇ ਉਹਨਾਂ ਕੋਲ ਜਾਇਦਾਦ ਲੈਣਾ ਚਾਹੁੰਦੇ ਨੇ, ਜਾਂ ਨੂੰਹ ਦਾ ਰਵੱਈਆ ਠੀਕ ਨਹੀਂ ਹੈ ਔਰ ਉਹ ਵੀ ਐਕਸਪੈਕਟ ਕਰਦੇ ਨੇ ਪੇਰੈਂਟਸ, ਉਹਨਾਂ ਨੂੰ ਮਜਬੂਰਨ ਫਿਰ ਇਹ ਸਟੈਪ ਲੈਣਾ ਪੈਂਦਾ ਵਿਰਧ ਆਸ਼ਰਮ ਦਾ, ਕਿਉਂਕਿ ਸੋਸ਼ਲਾਈਜੇਸ਼ਨ ਬਹੁਤ ਜ਼ਰੂਰੀ ਹੈ, ਰਿਸਪੈਕਟ ਬਹੁਤ ਜ਼ਰੂਰੀ ਹੈ। ਅਗਰ ਉਹ ਨਹੀਂ ਹੈਗੀ ਤਾਂ ਫਿਰ ਤੁਸੀਂ ਇਕੱਠੇ ਨਹੀਂ ਰਹਿ ਸਕਦੇ। ਤੇ ਜੋ ਯੁਵਾ ਪੀੜ੍ਹੀ ਅੱਜ ਦੀ, ਉਸ ਨੂੰ ਇਹੀ ਸੰਦੇਸ਼ ਜਾਂਦਾ ਇਸ ਮੂਵੀ ਤੋਂ ਕਿ ਆਪਣੇ ਜੋ ਕੁਛ ਹੋ ਜਾਏ, ਕਿਸੇ ਵੀ ਕੀਮਤ ਤੇ ਉਹਨਾਂ ਨਾਲ ਐਡਜਸਟ ਕਰਨ, ਉਹਨਾਂ ਦੀ ਨੇਚਰ ਨੂੰ ਸਵੀਕਾਰ ਕਰਨ। ਅਗਰ ਉਹ ਆਖ ਵੀ ਲੈਂਦੇ ਨੇ ਤੇ ਇਗਨੋਰ ਕਰਨ, ਕਿਉਂਕਿ ਉਹ ਮਾਂ ਬਾਪ ਨੇ। ਤੇ ਇਹ ਬਹੁਤ ਜ਼ਰੂਰੀ ਹੈ ਕਿ ਇਸ ਜੋ ਵਿਰਧ ਆਸ਼ਰਮ ਇਹ ਸਮਾਜਿਕ ਕਲੰਕ ਬਣ ਚੁੱਕਾ ਹੈ, ਇਸ ਨੂੰ ਹਟਾਇਆ ਜਾਏ। ਉਹਨਾਂ ਨੇ ਵੀ ਕੱਲ੍ਹ ਬਜ਼ੁਰਗ ਹੋਣਾ ਹੈ, ਉਹਨਾਂ ਦੇ ਬੱਚੇ ਵੀ ਉਹੀ ਉਹਨਾਂ ਨਾਲ ਕਰਨਗੇ। ਉਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ, ਕੱਲ੍ਹ ਨੂੰ ਉਹੀ ਬਜ਼ੁਰਗ ਹੋਣਗੇ, ਜੋ ਉਹਨਾਂ ਦੇ ਬੱਚੇ ਉਹਨਾਂ ਨਾਲ ਕਰਨ, ਉਹਨਾਂ ਨੂੰ ਕਿੱਦਾਂ ਲੱਗੇਗਾ? ਜਦੋਂ ਇਹ ਗੱਲ ਫੀਲ ਕਰਨਗੇ, ਫਿਰ ਉਹਨਾਂ ਨੂੰ ਆਪਣੀ ਗਲਤੀਆਂ ਦਾ ਅਹਿਸਾਸ ਹੋਇਆ, ਫਿਰ ਉਹੀ ਬੱਚੇ ਆਪਣੇ ਮਾਂ-ਬਾਪ ਨੂੰ ਵਰਿੱਧ ਆਸ਼ਰਮ ਤੋਂ ਘਰ ਲੈ ਕੇ ਆਏ। ਇਸ 'ਚ ਇਹੀ ਦਿਖਾਇਆ ਗਿਆ ਹੈ। ਇਸ ਕਰਕੇ ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਆਪਣੇ ਪਰਿਵਾਰ ਨਾਲ, ਵਿਸ਼ੇਸ਼ ਆਪਣੇ ਬੱਚਿਆਂ ਨੂੰ, ਸਕੂਲ ਗੋਇੰਗ, ਕਾਲਜ ਗੋਇੰਗ ਬੱਚਿਆਂ ਨਾਲ ਬੈਠ ਕੇ ਉਹਨਾਂ ਨੂੰ ਮੂਵੀ ਦਿਖਾਈ ਜਾਏ ਤਾਂ ਕਿ ਉਹਨਾਂ 'ਤੇ ਇੱਕ ਅੱਛਾ ਪ੍ਰਭਾਵ ਪੜੇ ਔਰ ਉਹਨਾਂ ਨੂੰ ਸਿੱਖਣ ਇਸ ਮੂਵੀ ਤੋਂ।
ਤੁਸੀਂ ਅੱਜ ਇਸ ਸਮੇਂ ਤੇ ਲੋਕਾਂ ਨੂੰ ਸੰਦੇਸ਼ ਦੇ ਰਹੇ ਹੋ ਕਿ ਆਪਣੇ ਮਾਂ-ਬਾਪ ਦੀ ਇੱਜ਼ਤ ਕਰਨੀ ਚਾਹੀਦੀ ਹੈ, ਤੇ ਜੇ ਆਪਾਂ ਤੁਹਾਡੇ ਦੌਰ ਤੇ ਜਾਈਏ ਕਿ ਤੁਹਾਡੇ ਤੋਂ ਕਦੇ ਕੋਈ ਗਲਤੀ ਹੋਈ ਜਿਹੜੀ ਤੁਹਾਡੇ ਮਾਂ-ਬਾਪ ਨੂੰ ਹਰਟ ਕਰ ਗਈ ਹੋਵੇ ਤੇ ਤੁਹਾਨੂੰ ਉਸ ਚੀਜ਼ ਦਾ
ਦੇਖੋ, ਗਲਤੀਆਂ ਹੁੰਦੀਆਂ ਜੀ, ਦੁੱਧ ਦਾ ਧੋਤਾ ਕੋਈ ਵੀ ਨਹੀਂ, ਸਾਰੇ ਹੀ ਇਨਸਾਨ ਗਲਤੀਆਂ ਦਾ ਹੀ ਪੁਤਲਾ ਹੈ, ਗਲਤੀਆਂ ਹੁੰਦੀਆਂ ਨੇ। ਉਹ ਮੈਟਰ ਕਰਦਾ ਕਿ ਕਿਸ ਤਰੀਕੇ ਦੀ ਗਲਤੀਆਂ ਨੇ, ਛੋਟੀ ਨੇ ਕਿ ਵੱਡੀ ਨੇ। ਗਲਤੀਆਂ ਤਾਂ ਹੋਈਆਂ ਹੀ ਹੈ ਜੀ, ਠੀਕ ਹੈ ਜੀ, ਤੇ ਸੁਧਾਰ ਲਿੱਤਾ ਜਾਏ।
ਤੇ ਜੇ ਆਪਾਂ ਦੇਖੀਏ ਕਿ ਪੁਰਾਣੇ ਸਮੇਂ ਦੇ ਵਿੱਚ ਇੰਨੀ ਬਿਰਧ ਘਰਾਂ ਦੀ ਲੋੜ ਨਹੀਂ ਸੀ ਪੈਂਦੀ ਜਿੰਨੀ ਅੱਜ ਦੇ ਸਮੇਂ ਦੇ ਵਿੱਚ ਪੈ ਰਹੀ ਹੈ।
ਜਦੋਂ ਮਾਡਰਨਾਈਜੇਸ਼ਨ ਆਈ ਹੈ, ਬੱਚੇ ਬਾਹਰਾਂ ਨੂੰ ਰੁਖ ਕਰ ਗਏ ਨੇ, ਫਾਈਨੈਂਸ਼ੀਅਲੀ ਹਰ ਲੜਕਾ, ਹਰ ਬੱਚਾ ਬੱਚੀ ਇੰਡੀਪੈਂਡੈਂਟ ਹੋ ਗਿਆ ਹੈ, ਉਹ ਮਾਂ-ਬਾਪ ਤੇ ਆਸ਼ਰਿਤ ਨਹੀਂ ਹੈਗੇ, ਤੇ ਉਹ ਫਿਰ ਵੈਲਿਊ ਉਹਨਾਂ ਦੀ ਘੱਟ ਗਈ ਹੈ।
ਸ਼ਾਦੀਆਂ ਵੀ ਆਪਣੀ ਮਰਜ਼ੀ ਨਾਲ ਕਰਾਉਣੀਆਂ ਨੇ ਉਹਨਾਂ ਨੇ, ਠੀਕ ਹੈ ਨਾ ਜੀ? ਤੇ ਉਹ ਸਮੇਂ ਦਾ ਫਰਕ ਪੈ ਗਿਆ, ਬਹੁਤ ਸਮੇਂ ਦਾ ਫਰਕ ਪੈ ਗਿਆ।
ਆਡੀਅੰਸ ਨੂੰ ਫਿਲਮ ਦੇ ਬਾਰੇ ਕੀ ਦੱਸਣਾ ਚਾਹੋਗੇ?
ਮੈਂ ਆਡੀਅੰਸ ਨੂੰ ਫਿਲਮ ਬਾਰੇ ਇਹੀ ਦੱਸਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣ ਇਹ ਮੂਵੀ, ਤਾਂ ਕਿ ਉਹਨਾਂ ਦਾ ਫਿਊਚਰ ਸਿਕਿਉਰ ਹੋਵੇ, ਤੁਹਾਡਾ ਵੀ ਹੋਵੇ। ਇਹ ਬਹੁਤ ਅੱਛੀ ਮੂਵੀ ਹੈ।
ਇੱਕ ਸ਼ਾਰਟ ਫਿਲਮ ਹੈ, YouTube ਤੇ ਕਿਸ ਚੈਨਲ ਤੇ ਹੈ?
ਇਹ ਜੀ ਕਬੀਰ ਰਿਕਾਰਡਸ ਇੰਕ ਤੇ ਮੂਵੀ ਆ ਰਹੀ ਹੈ, ਸਾਂਝਾ ਘਰ ਬਿਰਧ ਆਸ਼ਰਮ। ਇਸ ਨੂੰ ਜ਼ਰੂਰ ਦੇਖਿਆ ਜਾਏ।
ਤੇ ਇਹ ਸੀ ਅੱਜ ਦੀ ਸਾਡੀ ਮੁਲਾਕਾਤ ਅਸ਼ੋਕ ਸਰ ਦੇ ਨਾਲ, ਜਿਸ ਦੇ ਵਿੱਚ ਤੁਸੀਂ ਜਾਣਿਆ ਕਿ ਕਿੰਨੀ ਲੋੜ ਜਿਹੜੀ ਕਿ ਬਿਰਧ ਆਸ਼ਰਮਾਂ ਦੇ ਅੱਜ ਦੇ ਸਮੇਂ 'ਚ ਪੈ ਰਹੀ ਹੈ, ਕਿਉਂਕਿ ਬੱਚੇ ਜਿਹੜੇ ਕਿ ਆਪਣੇ ਮਾਪਿਓ ਦੀ ਇੱਜ਼ਤ ਕਰਨਾ ਭੁੱਲ ਗਏ ਨੇ, ਤੇ ਕਿਵੇਂ ਦਾ ਜੋ ਕਿ ਉਹਨਾਂ ਦਾ ਐਕਸਪੀਰੀਅੰਸ ਬਜ਼ੁਰਗਾਂ ਦਾ ਹੁੰਦਾ ਆ, ਉਹ ਉਹਨਾਂ ਨੇ ਦੱਸਿਆ, ਕਿਵੇਂ ਦਾ ਅਹਿਸਾਸ ਹੁੰਦਾ ਹੈ ਬਿਰਧ ਆਸ਼ਰਮ 'ਚ ਜਾ ਕੇ, ਉਹ ਉਹਨਾਂ ਨੇ ਦੱਸਿਆ। ਤੇ ਤੁਹਾਡੇ ਕੀ ਰਾਏ ਹੈ? ਤੁਸੀਂ ਵੀ ਜਾ ਕੇ ਫਿਲਮ ਦੇਖੋ ਤੇ ਆਪਣੀ ਰਾਏ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਧੰਨਵਾਦ।